ਆ ਦਈਏ।
ਸਰ, ਇੱਕ ਮਿੰਟ ਰੁਕ ਜਾਓ ਭਾਈ, ਰੁਕ ਜਾਓ, ਮਾੜੇ ਹੋ ਲੈਣ ਨੂੰ, ਆਪਾਂ ਕਰ ਲੈਂਦੇ ਆ, ਆਰਾਮ ਨਾਲ ਕਰ ਲੈਂਦੇ ਆ। ਸਾਥੀਓ, ਨਕੋਦਰ ਵਿਖੇ ਪਹੁੰਚ ਚੁੱਕੇ ਆ ਆਮ ਆਦਮੀ ਪਾਰਟੀ ਦੇ Jalandhar ਦੇ ਅ, ਲੋਕ ਸਭਾ ਦੇ ਜਿਹੜੇ ਉਮੀਦਵਾਰ ਹੈ ਪਵਨ ਕੁਮਾਰ ਟੀਨੂ ਜੀ, ਬਲਕਾਰ ਸਿੰਘ ਵੀ ਪਹੁੰਚ ਚੁੱਕੇ ਆ, ਬੀਬੀ ਇੰਦਰਜੀਤ ਕੌਰ ਮਾਨ ਜੀ ਸਵਾਗਤ ਕਰ ਰਹੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਨੂੰ। ਆਓ ਆਪਾਂ ਗੱਲਬਾਤ ਜਿਹੜੀ ਕਰਦੇ ਆ ਪਵਨ ਕੁਮਾਰ ਟੀਨੂ ਸਾਹਿਬ ਨਾਲ।
ਚੱਲ।
ਸਰ, ਜੈ ਭੀਮ ਜੀ।
ਕਿੱਦਾਂ ਜੀ, ਠੀਕ ਹੋ?
ਇੱਕ ਭਾਜੀ, ਇੱਕ ਮਿੰਟ।
ਲਿਆਓ ਜੀ, ਲਿਆਓ।
ਜੀ, ਆ ਜਾਓ ਮੈਮ, ਆ ਜਾਓ।
ਆਜੋ, ਆਜੋ ਮੈਮ ਨਾਲ, ਸਰ ਆਜੋ ਨਾਲ।
ਨਾਲੀਆਂ ਨਾਲੀ ਕੋਈ ਨਹੀਂ।
ਹਾਂਜੀ ਸਰ, ਅੱਜ ਨਕੋਦਰ ਦੇ ਵਿੱਚ ਪਹਿਲੀ ਫੇਰੀ ਕਿਸ ਤਰ੍ਹਾਂ ਦੇ?
ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦੇ ਨਾਲ ਮੁਲਾਕਾਤ ਕਰਨ ਲਈ ਸਾਡੀ ਭੈਣ ਇੰਦਰਜੀਤ ਕੌਰ ਮਾਨ ਜੀ, ਇਸ ਹਲਕੇ ਦੇ ਮਾਨਯੋਗ ਵਿਧਾਇਕ, ਉਹਨਾਂ ਦੇ ਸੱਦੇ ਤੇ ਇੱਥੇ ਪਹੁੰਚੇ ਹਾਂ। ਇਸ ਤੋਂ ਪਹਿਲਾਂ ਅਸੀਂ ਸ਼ਾਹਕੋਟ ਗਏ ਸੀ ਹਲਕੇ 'ਚ। ਆਮ ਆਦਮੀ ਪਾਰਟੀ ਦੇ ਵਲੰਟੀਅਰ ਵਿੱਚ ਬਹੁਤ ਜੋਸ਼ ਹੈ ਤੇ ਦੇਸ਼ ਵਿੱਚ ਜਿਹੜੀ ਇੱਕ ਵੱਡੀ ਆਮ ਆਦਮੀ ਪਾਰਟੀ ਦੀ ਲਹਿਰ ਚੱਲ ਰਹੀ ਹੈ, ਉਹਦਾ ਪੰਜਾਬ ਦੇ ਵਲੰਟੀਅਰ ਦਾ ਵੀ ਉਹਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਯੋਗਦਾਨ ਹੈ। ਤੇ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਕੀਤਾ ਹੈ ਪੰਜਾਬ 'ਚ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣੀਆਂ ਝਾੜੂ ਦੇ ਨਿਸ਼ਾਨ ਤੇ, ਉਹਨੂੰ ਹੂਬਹੂ ਸੱਚਾ ਸਾਬਤ ਕਰਨ ਲਈ ਵਲੰਟੀਅਰਸ ਦਿਨ ਰਾਤ ਇੱਕ ਕਰ ਰਹੇ ਆ। ਤੇ ਮੈਨੂੰ ਮੇਰੀ ਡਿਊਟੀ ਲਾਈ ਹੈ ਪਾਰਟੀ ਨੇ ਕਿ ਮੈਂ ਇੱਥੋਂ ਕੈਂਡੀਡੇਟ ਦਾ ਰੋਲ ਅਦਾ ਕਰਾਂ, ਤੇ ਕਿਉਂਕਿ Jalandhar ਦੀਆਂ, ਸਾਡੇ ਹਲਕੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਪਾਰਲੀਮੈਂਟ ਵਿੱਚ ਜਾ ਕੇ ਰੱਖਣੀਆਂ। ਨੰਬਰ ਦੋ, ਮੁੱਖ ਗੱਲ ਇਹ ਆ ਵੀ ਦੇਸ਼ ਦੇ ਅੰਦਰ ਤਾਨਾਸ਼ਾਹੀ ਹਕੂਮਤ ਹੈ ਜਿਹੜੀ, ਉਹਦਾ ਮੁਕਾਬਲਾ ਸਿਰਫ, ਉਹਦੇ ਨਾਲ ਜੱਦੋ-ਜਹਿਦ ਸਿਰਫ ਆਮ ਆਦਮੀ ਪਾਰਟੀ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਕਰ ਸਕਦੇ ਆ। ਹੁਣ ਦੇਸ਼ ਨੂੰ ਪਤਾ ਲੱਗ ਗਿਆ। ਇਸੇ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸਿੱਟਿਆ ਜਾ ਰਿਹਾ, ਇਸੇ ਕਰਕੇ ਉਹਨਾਂ ਦੇ ਖਿਲਾਫ ਨਜਾਇਜ਼ ਪਾਰਲੀਮੈਂਟ ਦੇ ਅੰਦਰ ਕਾਨੂੰਨ ਬਣਾਏ ਜਾ ਰਹੇ। ਤੇ ਲੇਕਿਨ ਪੰਜਾਬੀ ਜਿਹੜੇ ਆ ਬੜੇ ਅਣਖੀ ਆ, ਇਹ ਜ਼ੁਲਮ ਦੇ ਖਿਲਾਫ ਹਮੇਸ਼ਾ ਜਿਹੜਾ ਖੜ੍ਹਦੇ ਆ, ਤੇ ਉਹਦੇ ਵਿੱਚ ਅਸੀਂ ਸਾਰੇ ਹੁਣ ਖੜ੍ਹ ਗਏ ਆ ਜ਼ੁਲਮ ਦੇ ਖਿਲਾਫ, ਤੇ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਅਸੀਂ ਜਿਤਾਵਾਂਗੇ।
ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜੀ ਜਾਊ?
ਦੇਸ਼ ਦੇ ਅੰਦਰ ਡਿਕਟੇਟਰਸ਼ਿਪ ਦੇ ਖਿਲਾਫ, ਡੈਮੋਕ੍ਰੇਸੀ ਦੇ ਹੱਕ 'ਚ, ਸੰਵਿਧਾਨ ਦੇ ਹੱਕ 'ਚ ਇਲੈਕਸ਼ਨ ਲੜੀ ਜਾ ਰਹੀ ਹੈ। ਪੰਜਾਬ ਦੀ ਡਿਵੈਲਪਮੈਂਟ ਕਰਨੀ ਆ। ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਮੈਂਡੇਟ ਮਿਲਿਆ ਦੋ ਹਜ਼ਾਰ ਬਾਈ 'ਚ। ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਬੱਚਿਆਂ ਨੂੰ ਬਿਨਾਂ ਸਿਫਾਰਿਸ਼ ਪੈਸੇ ਤੋਂ, ਰਿਸ਼ਵਤ ਤੋਂ ਨੌਕਰੀਆਂ ਮਿਲ ਰਹੀਆਂ, ਦਵਾਈਆਂ ਮਿਲ ਰਹੀਆਂ ਮਰੀਜ਼ਾਂ ਨੂੰ। ਬਹੁਤ ਸਾਰੇ ਕੰਮ ਕਰਨੇ ਆ, ਇੰਡਸਟਰੀ ਨੂੰ ਪ੍ਰਫੁੱਲਿਤ ਕਰਨਾ ਆ। ਤਿੰਨ ਚਾਰ ਤਰ੍ਹਾਂ ਦੀ ਮੁੱਖ ਤੌਰ ਤੇ ਇੰਡਸਟਰੀ ਆ ਜਲੰਧਰ 'ਚ, ਉਹਨੂੰ ਅਪਗ੍ਰੇਡ ਕਰਾਉਣਾ ਆ, ਨਵੀਆਂ ਜੌਬਾਂ ਪੈਦਾ ਕਰਨੀਆਂ, ਇੰਪਲੋਇਮੈਂਟ ਜਨਰੇਸ਼ਨ ਕਰਨੀ ਹੈ ਤੇ ਐਜੂਕੇਸ਼ਨ ਦਾ ਬਹੁਤ ਵੱਡਾ ਇੱਕ ਹੱਬ ਸੈਂਟਰ ਅਸੀਂ ਇੱਥੇ ਜਲੰਧਰ 'ਚ ਲੈ ਕੇ ਆਉਣਾ ਆ। ਸਾਡੀ ਸਰਕਾਰ ਬਣੂਗੀ, ਇੱਥੋਂ ਸਾਡੇ ਪਾਰਲੀਮੈਂਟ ਜਿੱਤ ਕੇ ਜਾਣਗੇ ਤੇਰਾਂ ਦੇ ਤੇਰਾਂ। ਅਸੀਂ ਇਹ ਸਾਰੇ ਕੰਮ ਕਰਾਂਗੇ।
ਚੌਧਰੀ ਪਰਿਵਾਰ ਅੱਜ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਾਂਗਰਸ ਤਾਂ ਹੁਣ ਖਤਮ ਹੋ ਰਹੀ ਹੈ। ਕਾਂਗਰਸ ਤਾਂ ਡੁੱਬਦਾ ਜਹਾਜ਼ ਹੈ, ਉਹਦੇ ਵਿੱਚੋਂ ਸਾਰੇ ਉਤਰੀ ਜਾਂਦੇ ਆ ਤੇ ਇਸ ਕਰਕੇ ਕਾਂਗਰਸ ਤਾਂ ਖਤਮ ਹੋ ਗਿਆ ਕੰਮ, ਕਿਉਂਕਿ ਕਾਂਗਰਸ ਨੂੰ ਜਲੰਧਰ ਚੋਂ ਕੋਈ ਲੋਕਲ ਉਮੀਦਵਾਰ ਹੀ ਨਹੀਂ ਲੱਭਾ। ਉਹ ਇੱਕ ਸੌ ਸੱਠ ਕਿਲੋਮੀਟਰ ਤੋਂ ਆਪਣਾ ਉਮੀਦਵਾਰ ਲੈ ਕੇ ਆ ਰਹੇ ਆ ਤੇ ਇਸ ਕਰਕੇ ਕਾਂਗਰਸ ਦੇ ਜੈਂਟਲਮੈਨ, ਜਿਹੜੇ ਜਲੰਧਰ ਦੇ ਜੈਂਟਲਮੈਨ ਪੋਲੀਟੀਸ਼ੀਅਨ ਹੈ ਨਾ, ਉਹ ਹੁਣ ਸਾਰੇ ਹੀ ਕਾਂਗਰਸ ਨੂੰ ਛੱਡੀ ਜਾ ਰਹੇ। Thank you. ਆਓ ਜੀ।